ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ ਪੌਣੇ ਕੁ ਦਸ, ਮੈਂ ਪਤਾ ਨਹੀਂ ਸਾਢੇ ਨੌ ਹੋਏ ਆ, ਪਤਾ ਨਹੀਂ ਸੱਤ ਪੌਣੇ ਕੁ ਦਸ ਹੋਏ ਆ, ਹਜੇ ਮੈਨੂੰ ਟਾਈਮ ਐਗਜ਼ੈਕਟਲੀ ਪਤਾ ਨਹੀਂਗਾ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਰੈਡੀ ਸ਼ੈਡੀ ਹੋ ਗਏ ਆ ਆਪਾਂ, ਬ੍ਰੇਕਫਾਸਟ ਆਪਣਾ ਇਹ ਤੋਂ ਪਹਿਲਾਂ ਕਰ ਲਿਆ ਆ, ਕਿਉਂਕਿ ਮੈਂ ਟਾਈਮ ਨਾਲ ਉੱਠ ਗਿਆ ਸੀਗਾ। ਤੇ ਟਾਈਮ ਨਾਲ ਉੱਠ ਕੇ ਫਿਰ ਮੈਂ ਆਪਣੇ ਨਟਸ ਬ੍ਰੇਕਫਾਸਟ ਜਿਹੜਾ ਪਹਿਲਾਂ ਕਰਨਾ ਹੁੰਦਾ, ਫਿਰ ਘੰਟਾ ਬਾਅਦ ਜਿਹੜਾ ਮੈਂ ਫਰੂਟਸ ਵਾਲਾ, ਤੇ ਹੁਣ ਮੈਂ ਨਾਲ ਦੋ ਆਂਡੇ ਵੀ ਐਡ ਕਰਤੇ ਆ ਸਵੇਰ ਵੇਲੇ, ਵੀ ਪ੍ਰੋਟੀਨ ਥੋੜ੍ਹਾ ਜਿਹਾ ਵੱਧ ਲਿਆ ਜਾਵੇ ਤਾਂ ਕਿ ਫਿਰ ਜਿਹੜੇ ਆ ਡਾਈਜੈਸ਼ਨ ਸਿਸਟਮ ਵੀ ਥੋੜ੍ਹਾ ਸੁਧਰੂਗਾ ਉਹਦੇ ਨਾਲ, ਤੇ ਦੂਜੇ ਨੰਬਰ 'ਤੇ ਲਿਵਰ ਦੀ ਇਨਫਲਾਮੇਸ਼ਨ ਜਿਹੜੀ ਉਹ ਘਟਦੀ ਆ। ਆਂਡਾ ਗੋਲੀ ਕੱਢ ਕੇ ਚੰਗਾ ਆ ਕਹਿੰਦੇ, ਡਾਕਟਰ ਨੇ ਮੈਨੂੰ ਦੱਸਿਆ। ਤੇ ਬਾਕੀ ਪ੍ਰੋਟੀਨ ਹੁੰਦਾ, ਹਾਈ ਪ੍ਰੋਟੀਨ ਹੁੰਦਾ, ਇਸ ਕਰਕੇ ਜਿਹੜਾ ਆ ਫਿਰ ਵੀ ਜ਼ਿਆਦਾ ਟਾਈਮ ਭੁੱਖ ਨਹੀਂ ਲੱਗਦੀ, ਔਰ ਪ੍ਰੋਟੀਨ ਮਸਲ ਦੇ ਵਿੱਚ ਜਾਂਦਾ ਤੇ ਉਹ ਫਿਰ ਫੈਟ ਜ਼ਿਆਦਾ ਬਰਨ ਹੁੰਦੀ ਆ ਉਹਦੇ ਨਾਲ, ਤੇ ਸਰੀਰ ਦਾ ਵੱਧ ਜ਼ੋਰ ਲੱਗਦਾ ਡਾਈਜੈਸ਼ਨ ਕਰਨ ਲਈ। ਸੋ ਉਹ ਚੀਜ਼ ਆ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਅੱਜ ਜਾਣਾ ਆਪਾਂ ਮੰਡੀ ਕਾਲਿਆਂ ਵਾਲੀ, ਡਾਕਟਰ ਨੰਦਨਪੁਰੀ ਜੀ ਦੇ ਹਸਪੀਟਲ, ਤੇ ਜਨਤਾ ਹਸਪੀਟਲ ਆ ਵੈਸੇ ਕਾਲਿਆਂ ਵਾਲੀ ਦੇ ਵਿੱਚ, ਜਿੱਥੋਂ ਡੈਡੀ ਦਾ ਅਧਰੰਗ ਦਾ ਇਲਾਜ ਕਰਾਇਆ ਸੀ। ਦੋ ਮਹੀਨੇ ਤੋਂ ਉੱਪਰ ਹੋ ਗਏ, ਡੈਡੀ ਅਧਰੰਗ ਪੱਖੋਂ ਬਹੁਤ ਹੱਦ ਤੱਕ, ਮਤਲਬ ਨੜਿਨਵੇਂ ਪਰਸੈਂਟ ਠੀਕ ਆ ਹੁਣ ਅਧਰੰਗ ਪੱਖੋਂ। ਤੇ ਅੱਜ ਚੈੱਕਅਪ ਸੀਗਾ ਮਹੀਨੇ ਬਾਅਦ, ਤੇ ਅਠਾਈ ਤਰੀਕ ਅੱਜ, ਤੇ ਫਿਰ ਅੱਜ ਆਪਾਂ ਡੈਡੀ ਨੂੰ ਲੈ ਕੇ ਚੱਲੇ ਆ ਉੱਥੇ। ਤੇ ਹੋਪ ਸੋ ਦਵਾਈ ਪਹਿਲਾਂ ਨਾਲੋਂ ਘੱਟ ਜਵੇ, ਬਾਕੀ ਪਤਾ ਲੱਗੂਗਾ ਜਾ ਕੇ, ਤੇ ਦੇਖਦੇ ਆ ਫਿਰ ਕੀ ਬਣਦਾ ਜੁੜਦਾ ਹਨਾ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਹਾਂ, ਕਿੱਥੇ ਜਾਣਾ? ਚੱਲ। ਹੂੰ ਅੱਛਾ, ਬੁਆ ਬਾਹਰ ਖੋਲਾਂ, ਚੱਲ ਜਾਓ। ਗਈ।
ਸਾਹਿਬ ਜੀ ਅਗਲੀ ਸੀਟ ਤੇ ਬਹਿ ਚੁੱਕੇ ਨੇ। ਡੈਡੀ ਜੀ ਹਾਂ
ਦੇਖੀ।
ਹੂੰ ਚਲੋ।
ਸੁੱਟਣਾ ਸੀ ਹੁਣ ਮੈਨੂੰ ਇਧਰੋਂ ਖੋਲ ਲਾਂ।
ਹਾਂ, ਲੈ ਫੜ।
ਕੀ ਲੈ ਕੇ ਆਈ ਆ?
ਗੱਭਿਆ।
ਗੱਪੇ। ਕੀ ਲੈ ਕੇ ਆਈ?
ਦਿਖਾ, ਬਹਿ ਕੇ ਦਿਖਾ।
ਪਹਿਲਾਂ ਬੈਠੋ ਥੱਲੇ, ਥੱਲੇ ਬੈਠੋ, ਥੱਲੇ ਬੈਠੋ।
ਸੂਬਾ
ਹੂੰ
ਭੀੜਣੀ ਜੀ ਹੈ, ਭੀੜਣੀ ਜੀ ਹੈ।
ਕੀ ਲਿਆਈ ਆ? ਕੰਮ ਦੀ ਤਾਂ ਲਿਆਈ ਨਹੀਂ ਹੋਣੀ ਚੀਜ਼ ਕੋਈ।
ਨਾ ਕੈਂਚੀਆਂ ਇਹ ਕਰਨੀਆਂ ਤੂੰ।
ਲੈ ਮਕੈਨਿਕ ਬਣਨਾ ਕਹਿੰਦੀ ਹੁਣ। ਦਾਦੂ ਨੂੰ ਦੇ ਦੇ ਲਿਜਾ ਕੇ। ਓਹੋ ਪਲਾਸ।
ਨਾ ਤੇ ਦਿਮਾਗ, ਉਹ ਦਿਮਾਗ ਦੇ ਪ- ਪਰਦੇ ਵੀ ਕੱਸ ਲਾ।
ਰਿਪੇਅਰ ਕਰਦੀ।
ਦਿਮਾਗ ਦੇ ਨਟ ਵੀ ਕੱਸਣ ਵਾਲੇ ਆ।
ਜਾ ਇੰਨਾ ਕਾਹਲਾ ਕਾਹਤੇ ਹੋਇਆ ਹੁਣ?
ਹਾਏ ਹਾਏ।
ਲਓ ਵੀ, ਡੈਡੀ ਜੀ ਨੂੰ ਦਵਾਤੀ ਹੈ ਦਵਾਈ, ਡੈਡੀ ਜੀ ਹੁਣ ਠੀਕ ਨੇ।
ਇਹ ਮੰਡੀ ਬੰਦ ਅੱਜ ਯਾਰ, ਇੰਨਾ ਬਾਜ਼ਾਰ ਸੁੰਨਾ ਤਾਂ ਨਹੀਂ ਹੈਗਾ ਸੀ ਕਾਲਿਆਂ ਵਾਲੀ ਦਾ।
ਸੁੰਨੇ ਰਹਿ ਗਏ ਮੈਰ ਮਨਾਰੇ।
ਕੋਈ ਹੋਊਗੀ ਗੱਲ ਅੱਜ। ਅੱਜ ਉੱਥੇ ਕਿਹੜਾ ਅੰਦਰ ਹੈਗਾ ਹਸਪਤਾਲ ਰਸ਼?
ਛੁੱਟੀ ਛੁੱਟੀ ਹਾਂ ਤਾਂ ਹੀ ਹੈ ਨਾ, ਮੈਂ ਕੋਈ ਛੁੱਟੀ ਛਾਟੀ ਹੋਣੀ ਹਰਿਆਣਾ ਸਰਕਾਰ ਨੇ।
ਛੁੱਟੀ ਹੋਊਗੀ, ਚਲੋ ਮੰਨ ਲੈਨੇ ਆ।
ਅੱਜ ਕੁਛ ਹੈਗਾ।
ਆ ਡੈਡੀ ਆ, ਮੈਂ ਕਿਹਾ ਕਰੀ ਬਾਤ ਥੋੜੀ ਡੈਡੀ, ਥੋੜੀ ਥੋੜੀ। ਡੈਡੀ ਪੰਨੂ ਦੇ ਗਾਣੇ, ਡੈਡੀ ਨੇ ਵੈਰ ਪੰਨੂ ਦੇ ਗਾਣੇ ਲਾ ਲਾ ਕੇ ਕਹੀ ਜਾਂਦਾ ਮੈਨੂੰ ਆ ਵੀ ਸੁਣਾ ਦੋ, ਆ ਵੀ ਸੁਣਾ ਦੋ।
ਨਹੀਂ, ਹਰਤਿੰਦਰ ਨਹੀਂ ਸੁਣਿਆ ਡੈਡੀ ਨੂੰ ਤਾਂ ਫਿਰ ਬਹੁਤ ਜਮਾਨ ਦੇਣੀ ਨਹੀਂ ਰੋਣ ਰੋਣ
ਹਸਤਿੰਦਰ ਦੇ ਵੀ ਸੁਣਾ ਦੇ, ਡੈਡੀ ਨੇ ਰੋਣਾ ਹੀ ਲੱਗ ਜਾਣਾ।
ਲੱਗ ਕੇ ਹੋਇਆ ਹੋਰ ਆ ਇਦੋਂ ਵੀ ਸਾਈਡ
ਅੱਗੇ ਡੈਡੀ ਸੁਣਦਾ ਹੁੰਦਾ ਸੀ ਦੁਰਗਾ ਰੰਗੀਲਾ, ਗਲ ਲੱਗ ਕੇ ਸਫੈਦਿਆਂ ਦੇ ਰੋ ਲਈਦਾ। ਹੁਣ ਡੈਡੀ ਸੁਣਦਾ ਨਿਰਵੈਰ ਪੰਨੂ।
ਅਪਡੇਟ ਹੋ ਗਿਆ।
ਅਪਡੇਟ ਹੋ ਗਿਆ ਡੈਡੀ ਸਾਡਾ, ਸਪੋਟੀਫਾਈ ਤੇ ਆ ਗਿਆ ਡੈਡੀ।
ਚਾਬੀ ਸਾਰੀ ਚਾਬੀ ਹੈ, ਸਮਾਨ ਸਾਰਾ ਹੀ ਹੈ।
ਹੂੰ
ਅੱਛਾ, ਚਲ ਹਾਂ ਹੈ, ਚਾਬੀ ਹੈ। ਇਹ ਕੀ
ਇਹਨੂੰ ਸੂਤ ਕਰੇਗਾ? ਆ ਰੀ ਵੀ ਤੇ ਆਇਆ ਓਏ।
ਸਾਰੀ
ਹੂੰ।
ਰਿਪੇਅਰ ਕੀ ਕਰੇਗਾ?
ਨਾ ਨਾ ਬਈ, ਬੜਾ ਸੋਹਣਾ ਕੰਮ ਆ ਓਏ।
ਮੋਟਰਸਾਈਕਲ ਗੱਡੀ।
ਲੋ ਵੀ ਗਾਇਜ਼, ਅੱਜ ਜਦੋਂ ਆਪਾਂ ਸ਼ਾਮ ਨੂੰ ਆਏ ਤੇ ਪਲਾਨ ਬਣ ਗਿਆ ਦਾਲ ਮੱਖਣੀ ਬਣਾਉਣ ਦਾ ਇਹਨਾਂ ਦਾ, ਕਿਉਂਕਿ ਤੁਹਾਨੂੰ ਪਤਾ ਤੁਹਾਡਾ ਭਰਾ ਤਾਂ ਜਿਹੜਾ ਹੈਗਾ ਉਹ ਡਾਈਟਿੰਗ ਤੇ ਆ।
ਉਹ ਡਾਈਟ ਤੇ ਆ,
ਵੈਸੇ ਦਾਲ ਵਗੈਰਾ ਖਾ ਸਕਦੇ, ਪਰ ਮੈਂ ਪਤਾ ਕਿਉਂ ਨਹੀਂ ਖਾ ਰਿਹਾ, ਮੈਂ ਪ੍ਰੋਪਰ ਰੈਸਟ ਦੇ ਰਿਹਾ ਬਸ ਜਿੰਨਾ ਚਿਰ ਦੇ ਸਕਾਂ, ਕਿਉਂਕਿ ਜਿੱਦੇ ਜਮਾਂ ਜਿੱਦੇ ਹਾਂ ਜਿੱਦੇ ਵਾਹ ਨਾ ਚੱਲਿਆ ਫਿਰ ਉਹਦੇ ਖਾ ਲਾਂਗੇ।
ਰਾਈਸ ਵੀ ਖਾ ਸਕਦੇ ਆ ਮੈਂ
ਪਰ ਫਿਲਹਾਲ ਦੀ ਘੜੀ ਹੁਣ ਮੈਨੂੰ ਕ੍ਰੇਵਿੰਗਸ ਬੰਦ ਹੋ ਗਈਆਂ ਜਮਾਂ, ਹੁਣ ਮੈਨੂੰ ਹਾਂ ਕੀ ਹੋ ਗਿਆ।
ਖਾਣੀ ਪੈਣੀ, ਮਾਰ ਜਾਂਦਾ ਅਗਲੇ ਦਾ ਮਨ। ਮੰਮੀ ਤੂੰ ਪੈ ਜਾ, ਕਰ ਲੈ ਰੈਸਟ, ਮੈਂ ਪਾ ਦੇਣੀ ਤੈਨੂੰ।
ਓਹੋ, ਕੋਈ ਨਾ।
ਤੇ ਦਾਲ ਮੱਖਣੀ ਦੀ ਰੈਸਪੀ ਹੈ ਜਿਹੜੀ ਉਹ ਆਪਣੇ ਚੈਨਲ ਤੇ ਆ ਜਾਊਗੀ, ਢਾਬਿਆਂ ਵਾਲੀ ਬਣ ਗਈ ਕਿ ਨਹੀਂ।
ਪਹਿਲਾਂ ਸ਼ਕਲ ਦੇਖ ਕੇ ਦੱਸੋ ਵੀ ਲੱਗਦੀ ਹੈ ਕਿ ਨਹੀਂ।
ਹੂੰ
ਬਣਾ ਲਈ ਨਾ ਜੋਤ ਕੌਰ ਨੇ।
ਹਾਂ, ਡੈਡੀ ਨੇ ਪਾਈ ਆ, ਡੈਡੀ ਕੋਈ ਵੀ ਨਹੀਂ।
ਤੇ ਦਾਲ ਮੱਖਣੀ ਜਿਹੜੀ ਆ ਪੂਰੀ ਘੈਂਟ ਬਣੀ ਹੈ ਢਾਬਿਆਂ ਵਾਲੇ।
ਉਹ ਤੋੜੋ। ਪਾਪੇ ਤੋਂ ਰਿਵਿਊ ਲਵਾਂਗੇ ਅੱਜ ਤਾਂ, ਸਾਰਿਆਂ ਤੋਂ ਹੀ ਲਵਾਂਗੇ ਕਿਉਂਕਿ ਸਾਰੇ ਹੀ ਖਾਣਗੇ, ਸਾਰੇ ਦੱਸਣਗੇ।
ਹਾਂ ਆਹ
ਇੱਧਰ ਆਪਾਂ ਨਾਲ ਬਣਾ ਲਏ ਆ ਰਾਈਸ, ਕਿਉਂਕਿ ਆਪਾਂ ਅੱਜ ਰਾਤ ਦੀ ਰੋਟੀ ਕਰਨੀ ਆ ਸਕਿਪ ਤੇ ਖਾਣੇ ਆ ਚੌਲ, ਕਿਉਂਕਿ ਅਸੀਂ ਵੀ ਚੱਲ ਰਹੇ ਆ ਡਾਈਟ ਤੇ।
ਤੈਨੂੰ ਪਤਾ ਵੀ ਸੌ ਗ੍ਰਾਮ ਰਾਈਸ ਦੇ ਵਿੱਚ ਵੀ ਦੋ ਸੌ ਪਲੱਸ ਕੈਲਰੀਜ਼ ਹੁੰਦੀਆਂ, ਦੋ ਰੋਟੀਆਂ ਜਿੰਨੀਆਂ।
ਹਾਂ,
ਸੌ ਗ੍ਰਾਮ ਕਿੰਨੇ ਕੁ ਹੁੰਦੇ ਆ ਕੌਲੀ?
ਸੌ ਗ੍ਰਾਮ ਖਾ ਲਾਂਗੇ। ਮੇਰੀਆਂ ਕੈਲਰੀਜ਼ ਪਈਆਂ ਹਜੇ ਤੇਰਾਂ ਸੌ ਮਿਲਦੀ ਆ ਮੈਨੂੰ ਡੇਲੀ ਕੈਲਰੀਜ਼। ਤੇਰਾਂ ਸੌ ਚੋਂ ਮੈਂ ਨੌ ਸੌ ਜਾਂ ਹਜ਼ਾਰ ਖਾਂਦੀ ਆ, ਤਿੰਨ ਸੌ ਮੈਂ ਸੇਵ ਕਰਦੀ ਆ ਕਿਉਂਕਿ ਮੈਂ ਜ਼ਿਆਦਾ ਤੁਰਦੀ ਫਿਰਦੀ ਨਹੀਂ ਹੈਗੀ।
ਹੂੰ, ਕੈਲਰੀ ਡੈਫੀਸ਼ੀਐਂਟ ਦੇ ਵਿੱਚ ਰਹਿ ਕੇ ਤੁਸੀਂ ਪਤਲੇ ਹੋ ਸਕਦੇ ਹੋ।
ਹਮ, ਮਤਲਬ ਮੈਂ ਰੋਟੀ ਨਹੀਂ ਛੱਡ ਰਹੀ ਕਿਉਂਕਿ ਮੈਨੂੰ ਵੀਕਨੈਸ ਹੋ ਜਾਂਦੀ ਆ ਫਿਰ।
ਇਹ ਛੱਡਣੀ ਚਾਹੀ, ਰੋਟੀ ਮੋਟਾ ਕਰਦੀ ਵੀ ਨਹੀਂ ਬੰਦੇ ਨੂੰ। ਜੇ ਆਪਾਂ ਕਹੀਏ ਨਾ, ਗੱਲ ਹੈ ਆਪਦੀ ਸਿਹਤ ਦੇ ਅਕੋਰਡਿੰਗ ਖਾਣ ਦੀ।
ਕੁਆਂਟੀਟੀ
ਜੇ ਹੁਣ ਮੰਨ ਕੇ ਚੱਲੋ ਵੀ ਤੁਸੀਂ ਗਲ ਤੱਕ ਭਰ ਕੇ ਖਾਂਦੇ ਹੋ, ਕੰਮ ਕੋਈ ਹੈ ਨਹੀਂਗਾ, ਤਾਂ ਦਿਨ ਤੁਸੀਂ ਮੋਟੇ ਹੋਵੋਗੇ ਘਰ ਦਾ ਖਾ ਕੇ ਵੀ। ਹੁਣ ਬਹੁਤੇ ਬੰਦਿਆਂ ਦਾ ਇਹੀ ਕੁਐਸਚਨ ਹੁੰਦਾ ਕਿ ਮੰਨ ਲਓ ਵੀ ਜਿਹੜਾ ਆ ਵੀ ਵੀ ਅਸੀਂ ਘਰ ਦਾ ਖਾ ਕੇ ਹੀ ਮੋਟੇ ਹੋਈ ਜਾਂਦੇ ਹਾਂ।
ਗੱਲ ਦੁੱਧ ਚ ਥੋੜੀ।
ਘਰ ਦਾ ਖਾ ਕੇ ਮੋਟੇ ਬਾਈ ਜੀ ਤਾਂ ਹੁੰਦੇ ਆ ਕਿਉਂਕਿ ਆਪਣੇ ਕੋਲੇ ਜਿਹੜਾ ਆ ਕੰਮ ਕਰਨ ਨੂੰ ਨਹੀਂ ਹੁੰਦਾ, ਤਾਂ ਫਿਰ ਜਿਹੜੇ ਆਪਣੇ ਅੰਦਰ ਜਿਹੜੀ ਆ ਫਿਰ ਫਿਰ ਆਪਾਂ ਬਾਕੀ ਆਪਣੇ ਖਾਣ ਦੇ ਤਰੀਕਾਕਾਰ ਦਾ ਫਰਕ ਪੈ ਜਾਂਦਾ। ਵੀ ਜਦੋਂ ਹੁਣ ਮੰਨ ਲਓ ਵੀ ਖਾਣ ਨਾਲ ਆਪਾਂ ਫਾਈਬਰ ਬਹੁਤ ਘੱਟ ਖਾਂਦੇ, ਜਿਵੇਂ ਸੈਲਡ ਹੋ ਗਿਆ ਜਾਂ ਕੱਚੀਆਂ ਚੀਜ਼ਾਂ ਘੱਟ ਖਾਂਦੇ ਹਾਂ, ਫਰੂਟਸ ਆਪਾਂ ਬਹੁਤ ਘੱਟ ਖਾਂਦੇ ਹਾਂ ਹੈ ਨਾ, ਤਾਂ ਉਹਦੇ 'ਚ ਹੁੰਦੀ ਆ ਫਾਈਬਰ। ਸੋ ਫਾਈਬਰ ਜਿਹੜਾ ਆ, ਜੇ ਤੁਸੀਂ ਜ਼ਿਆਦਾ ਫਾਈਬਰ ਖਾਓਗੇ ਤਾਂ ਉਹਦੇ ਨਾਲ ਕੀ ਆ, ਤੁਹਾਨੂੰ ਵਾਰ-ਵਾਰ ਚਿਊ ਕਰਨ ਦਾ ਮਨ ਘੱਟ ਕਰਦਾ। ਔਰ ਜਿਹੜੀ ਚੀਜ਼ ਆਪਣੇ ਘਰਾਂ 'ਚ ਕਾਮਨ ਆ ਉਹ ਇਹ ਆ ਵੀ ਆਪਾਂ ਕਦੇ ਭੁਜੀਏ ਨੂੰ ਗਿਣਿਆ ਨਹੀਂ, ਵੀ ਬਿਸਕੁਟਾਂ ਨੂੰ ਆਪਾਂ ਕਦੇ ਗਿਣਦੇ ਨਹੀਂ, ਠੀਕ ਆ। ਚਾਹ ਪੀਣੀ ਆ, ਚਾਹ ਪੀ ਸਕਦੇ ਹਾਂ, ਚਾਹ ਦੇ ਵਿੱਚ ਨਹੀਂ ਇੰਨੀਆਂ ਕੈਲਰੀਜ਼ ਹੁੰਦੀਆਂ, ਪਰ ਜਿਹੜਾ ਚਾਹ ਦੇ ਨਾਲ ਸਮਾਨ ਖਾਧਾ ਜਾਂਦਾ ਨਾ, ਹੁਣ ਮੈਂ ਹੈਰਾਨ ਰਹਿ ਗਿਆ ਜਦੋਂ ਮੈਂ ਇਹ ਸਾਰੀਆਂ ਚੀਜ਼ਾਂ 'ਤੇ ਡੇਲੀ ਮੈਂ ਕੋਈ ਨਾ ਕੋਈ ਚੀਜ਼ ਇੱਦਾਂ ਦੇਖਦਾ ਰਹਿੰਦਾ। ਇੱਕ ਬਰਫੀ ਦਾ ਪੀਸ ਹੁੰਦਾ ਨਾ ਜਿਹੜਾ, ਉਹਦੇ 'ਚ ਇੱਕ ਸੌ ਚੌਵੀ ਕੈਲਰੀਜ਼ ਹੁੰਦੀਆਂ। ਇੱਕ ਪਤੀਸੇ ਦੇ ਪੀਸ ਦੇ ਵਿੱਚ ਪੌਣੇ ਦੋ ਸੌ ਕੈਲਰੀਜ਼ ਹੁੰਦੀਆਂ। ਅਤੇ ਜੇ ਮੰਨ ਲਓ ਆਪਾਂ ਇੱਦਾਂ ਹੀ ਕਾਊਂਟ ਕਰੀਏ ਤਾਂ ਤੁਸੀਂ ਦੇਖੋ ਵੀ ਉਹਦੀ ਸ਼ੂਗਰ ਇਨਟੇਕ, ਸ਼ੂਗਰ ਕਿੰਨੀ ਹੋਊਗੀ ਉਹਦੇ ਵਿੱਚ। ਫਿਰ ਕੋਲਡ ਡਰਿੰਕ ਨੂੰ ਆਪਾਂ ਕਦੇ ਗਿਣਦੇ ਨਹੀਂ, ਮੈਂ ਤਾਂ ਯਾਰ ਉਹ ਬਸ ਕਦੇ ਕਤਾਈ ਪੀਂਦਾ। ਉਹ ਕਦੇ ਕਤਾਈ ਜਿਹੜਾ ਆ ਉਹ ਤੁਹਾਡਾ ਇਨਸੁਲਿਨ ਹਾਈ ਕਰਦੀ ਆ, ਠੀਕ ਆ, ਸ਼ੂਗਰ, ਅਤੇ ਉਹਦੇ ਨਾਲ ਜਿਹੜਾ ਆ ਫੈਟ ਸਟੋਰੇਜ ਹੋ ਜਾਂ ਹੋਣੀ ਸ਼ੁਰੂ ਹੋ ਜਾਂਦੀ ਆ ਨਾ। ਤਾਂ ਮੁੱਕਦੀ ਗੱਲ ਇਹ ਆ ਵੀ ਲੋੜ ਅਨੁਸਾਰ, ਸਰੀਰ ਅਕੋਰਡਿੰਗ, ਅਤੇ ਜਿੰਨਾ ਮੰਨ ਕੇ ਚੱਲੋ ਵੀ ਤੁਹਾਨੂੰ ਕੰਮ ਆ, ਜਿੰਨਾ ਤੁਹਾਡਾ ਸਰੀਰ ਚੱਲਦਾ ਉਸ ਅਕੋਰਡਿੰਗ ਖਾਓ। ਐਵਰੇਜ ਬੰਦੇ ਨੂੰ, ਜਿਹੜਾ ਬੰਦਾ ਜਮਾਂ ਤੁਰਦਾ ਫਿਰਦਾ ਘੱਟ ਆ, ਮੰਨ ਲਓ ਨੋਰਮਲ ਜਮਾਂ, ਮਤਲਬ ਆਫਿਸ ਵਰਕ ਵਾਲਾ ਲਾ ਲਓ, ਉਹਨੂੰ ਦੋ ਕੁ ਹਜ਼ਾਰ ਕੈਲਰੀਆਂ ਦਿਹਾੜੀ ਦੀਆਂ ਵਾਧੂ ਹੁੰਦੀਆਂ। ਬਟ ਜਿਹੜਾ ਆਫਿਸ ਵਰਕ ਵਾਲਾ ਬੰਦਾ ਹੀ ਹੁੰਦਾ, ਉਹੀ ਸਭ ਤੋਂ ਵੱਧ ਕੈਲਰੀਆਂ ਖਾਂਦਾ। ਅਤੇ ਜਿਹੜਾ ਬੰਦਾ ਮੰਨ ਲਓ ਕੰਮ ਕਰਦਾ, ਕੰਮ ਕਰਨ ਵਾਲਾ ਬੰਦਾ ਸਗੋਂ ਦੀ ਘੱਟ ਖਾਂਦਾ, ਉਹ ਤੋਂ ਖਾਧਾ ਹੀ ਨਹੀਂ ਜਾਂਦਾ ਕਿਉਂਕਿ ਉਹਦੇ ਕੋਲ ਟਾਈਮ ਘੱਟ ਹੁੰਦਾ। ਜਿਹੜਾ ਮੰਨ ਲਓ ਵੀ ਹਾਰਡ ਵਰਕ ਕਰਦਾ ਜਾਂ ਕੁਛ ਵੀ ਹੈ। ਅਤੇ ਤੁਸੀਂ ਇਹ ਦੇਖਿਓ, ਜਿਹੜੇ ਹਾਰਡ ਵਰਕ ਕਰਦੇ ਆ ਉਹ ਬੰਦਿਆਂ ਦੇ ਕਦੇ ਢਿੱਡ ਨਹੀਂ ਵਧੇ ਹੁੰਦੇ, ਕਿਉਂਕਿ ਉਹ ਜਿੰਨਾ ਮਰਜ਼ੀ ਖਾਈ ਜਾਣ, ਉਹਨਾਂ ਦਾ ਡਾਈਜੈਸਟ ਹੋਈ ਜਾਣਾ, ਉਹਨਾਂ ਦਾ ਸਰੀਰ ਨੂੰ ਲੱਗੀ ਜਾਣਾ, ਉਹਨਾਂ ਨੇ ਮਸਲਾਂ ਤੋਂ ਕੰਮ ਲਈ ਜਾਣਾ ਆਪਣੇ ਤੋਂ। ਸੋ ਇਹ ਚੀਜ਼ ਆ, ਮੈਂ ਬਹੁਤ ਗਿਆਨਵਾਨ ਹੋ ਗਿਆ ਹਾਂ। ਔਰ ਮੇਰਾ ਦੋਸਤ ਲਵਦੀਪ ਬਹੁਤ ਖੁਸ਼ ਆ ਮੇਰੇ ਤੋਂ, ਕਹਿੰਦਾ ਬਾਈ ਮੈਨੂੰ ਬਹੁਤ ਖੁਸ਼ੀ ਆ ਵੀ ਤੂੰ ਆਪਣੀ ਹੈਲਥ ਵੱਲ ਹੀ ਧਿਆਨ ਦੇਣ ਲੱਗਿਆ ਹੁਣ, ਕਿਉਂਕਿ ਉਹ ਬਹੁਤ ਹੈਲਥ ਕੌਂਸ਼ੀਅਸ ਆ। ਅਤੇ ਮੈਂ ਵੀ ਸਾਰਿਆਂ ਕ ਸਾਰਿਆਂ ਦੀ ਸੋਚ ਕੇ ਹੀ ਆਪਣੇ ਵੱਲ ਧਿਆਨ ਦੇਣਾ ਸ਼ੁਰੂ ਕੀਤਾ, ਕਿਉਂਕਿ ਕੁਛ ਤਾਂ ਚਲੋ ਬੰਦਾ ਕਹਿੰਦੇ ਹੁੰਦੇ ਆ ਵੀ ਜਦੋਂ ਮੂੰਹ 'ਤੇ ਚਪੇੜਾਂ ਪੈਂਦੀਆਂ, ਫਿਰ ਬੰਦਾ ਆਪ ਹੀ ਹੈ ਨਾ ਜਿਵੇਂ ਬਿਮਾਰ ਥੋੜ੍ਹਾ ਜਿਹਾ ਬਿਮਾਰ ਹੋਇਆ ਤਾਂ ਫਿਰ ਮੈਂ ਥੋੜ੍ਹਾ ਸੋਚਣ ਲੱਗਿਆ ਕੁਛ। ਹੁਣ ਮੈਨੂੰ ਮੇਰੇ ਦਿਮਾਗ 'ਚ ਇਹ ਹੈਗਾ ਵੀ ਜੇ ਪਰਿਵਾਰ ਦੇ ਵਿੱਚ ਮੈਂ ਥੋੜ੍ਹਾ ਹੈਲਥ ਕੌਨਸ਼ੀਅਸ ਹੋਊਂਗਾ ਜਾਂ ਮੈਂ ਆਪਣੀ ਹੈਲਥ ਬਾਰੇ ਸੋਚੂੰਗਾ, ਤਾਂ ਫਿਰ ਅੱਗੇ ਮੈਨੂੰ ਫੋਲੋ ਕਰੂਗੀ ਤਕਦੀਰ। ਵੀ ਜਿਵੇਂ ਪਹਿਲਾਂ ਲਾਈਫ ਸਟਾਈਲ ਸੀ, ਮੰਨ ਲਓ ਕੋਲਡ ਡਰਿੰਕ ਪੀਣੀ, ਤਾਂ ਉਹ ਚੀਜ਼ ਨੂੰ ਫੋਲੋ ਕਰਦੀ ਸੀ ਤਕਦੀਰ, ਬਟ ਜਿਵੇਂ ਹੁਣ ਮੈਂ ਕਰ ਰਿਹਾ ਤਾਂ ਇਸ ਲਾਈਫ ਸਟਾਈਲ ਨੂੰ ਵੀ ਤਕਦੀਰ ਫੋਲੋ ਕਰੂਗੀ, ਤਾਂ ਅਗਾਂਹ ਤਕਦੀਰ ਦੀ ਹੈਲਥ ਵਧੀਆ ਰਹੂਗੀ। ਸੋ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਹੈਲਥ ਕੌਨਸ਼ੀਅਸ ਹੋਣਾ ਜ਼ਰੂਰੀ ਆ, ਔਰ ਜਿਹਦਾ ਰਿਜ਼ਲਟ ਮੈਨੂੰ ਆਪਦੇ ਪਰਿਵਾਰ 'ਚ ਦੇਖਣ ਨੂੰ ਮਿਲਿਆ ਕਿ ਸਾਰੇ ਹੀ ਹੁਣ ਜਿਹੜੀਆਂ ਫਾਲਤੂ ਦੀਆਂ ਚੀਜ਼ਾਂ, ਭੁਜੀਆ, ਬਿਸਕੁਟ, ਇਹ ਚੀਜ਼ਾਂ ਵੀ ਬਹੁਤ ਘਟਾ ਗਏ ਅਤੇ ਟਾਈਮ ਨਾਲ ਰੋਟੀ ਖਾਣਾ। ਬੜੀ ਤੈਨੂੰ ਕੀ ਚਾਹੀਦਾ? ਗੇੜੇ ਕੱਢੀ ਜਾਂਦਾ।
Wow, Peppa Pig has a big head. There's so much
ਕੀ ਹੋ ਗਿਆ ਪੁੱਤ?
I need to be careful around the glasses.
ਹੈਂ, ਕੀ ਡਿੱਗ ਪਿਆ
There. Now keep watching I draw a big circle for her snout.
ਫੇਰ?
And why we need two
ਕੱਢ ਬਾਹਰ ਉਹਨੂੰ।
Baby pig is called? They're called piglets. That's such a cute name. There, Peppa Peppa. I'll make two loops for her ears. Now she can hear things. Oh, and we need to draw her tail. That way she's ready to play with her friends.
ਹੂੰ ਕੀ ਚਾਹੀਦਾ? ਇਹ ਝਾੜੂ ਨਾ ਪੁੱਤ ਹੋਊਗਾ ਸਾਹਿਬ।
ਕਹਿੰਦੇ ਜਵਾਕਾਂ ਨਾਲ ਹੀ ਘਰ ਵਸਦੇ ਸੋਹਣੇ ਲੱਗਦੇ ਆ, ਤੇ ਜਵਾਕ ਜਦੋਂ ਇਦਾਂ ਦੇ ਹੋਣ ਨਾ,
ਖਲਾਰਾ ਦੇਖ ਲਾ,
ਕੀ ਕਰੇ। ਮੈਨੂੰ ਕਹਿੰਦੀ ਹੁਣ ਆ ਪਾਊਡਰ ਚੱਕ ਕੇ ਆ ਡੱਬੇ 'ਚ ਪਾ ਲੈ। ਦੱਸ ਹੁਣ ਬੰਦਾ ਕੀ ਕਰੇ, ਮੈਥੋਂ ਨਹੀਂ ਪਾਈਦਾ।
ਪਾ ਦੇ ਫਿਰ।
ਕਿੱਦਾਂ ਖਲਾਰੇ ਪਾਏ ਆ, ਹੁਣ ਨਹੀਂ ਸਵੇਰੇ ਚੱਕਾਂਗੇ ਹੁਣ ਤਾਂ। ਆਹ ਕਾਹਤੇ ਰੱਖਿਆ ਇੱਥੇ ਬੱਠਲ?
ਉਹ ਭਰਾਵਾ ਇਹ 'ਚ ਵੀ ਖੇਡਾਂ ਲੈ ਕੇ ਆਈ ਸੀ ਇਹ, ਉਹ ਪਈਆਂ ਜਿਹੜੀਆਂ।
ਅੱਛਾ ਜੀ, ਠੀਕ ਆ, ਠੀਕ ਆ,
ਆਏ ਰੱਬਾ। ਡੈਡੀ ਮੂੰਹ, ਡੈਡੀ ਮੂੰਹ, ਕੈਸੇ ਹੋ ਡੈਡੀ ਮੂੰਹ?
ਚਲੋ ਆਇਆ ਸੀ ਐਤਵਾਰ ਨੂੰ, ਠੀਕ ਆ।
ਸੈੱਟ ਆ ਹੁਣ? ਕੱਲ ਉਦਾਂ ਵੀ ਹੁਣ ਨੇੜੇ ਜਾਣ ਦੀਆਂ ਤਰੀਕਾਂ ਆ ਰਹੀਆਂ, ਸੈੱਟ ਹੀ ਹੋਣਾ
ਠੀਕ
ਖੁਸ਼ ਹੋ ਜਾਂਦਾ ਨਾ।
ਹੈ।
ਠੀਕ ਆ।
ਸਹੀ ਆ, ਸੈੱਟ ਆ।
ਅੱਗੇ ਤੋਂ ਮੇਰੇ ਤੋਂ ਸਵੇਰੇ ਉੱਠਿਆ ਨਹੀਂ ਜਾਂਦਾ।
ਉੱਠ ਹੀ ਨਹੀਂ ਹੁੰਦਾ ਸੀ ਅੱਗੇ ਤਾਂ।
ਹਾਂ,
ਆਏ ਰੋਟੀ ਵੀ ਖਾਧੀ ਖੁਸ਼ ਹੋ ਕੇ,
ਬਾਹਰ ਲੱਗ ਗਿਆ
ਤਾਕਤ ਨਹੀਂ ਹੁੰਦੀ ਫਿਰ ਰੋਟੀ ਨਾਲ।
ਤਾਕਤ ਆਈ ਆ ਰੋਟੀ ਨਾਲ। ਕੁਛ ਕੁਛ ਇੱਧਰ ਕੁਛ ਇੱਧਰ ਨਹੀਂ, ਅੱਧੀਆਂ ਚੀਜ਼ਾਂ ਖਾ ਕੇ, ਅੱਧੀਆਂ ਚੀਜ਼ਾਂ ਮੰਮੀ ਉੱਤੇ ਕਹਿ ਦਿੰਦੀ ਆ, ਮੈਂ ਕਿਹਾ ਮੰਮੀ ਤਾਂ ਐਡੇ ਡਾਕਟਰ ਨਹੀਂ ਬਣ ਜਾਣੀ।
ਇਹ ਪਹਿਲਾਂ
ਅੱਧੀਆਂ ਚੀਜ਼ਾਂ ਖਾਣੀਆਂ ਵੀ ਹੁੰਦੀਆਂ, ਉਹ ਵੀ ਕਹਿ ਦਿੰਦੀ ਨਹੀਂ ਖਾਣੀਆਂ।
ਆਪਦਾ ਪਰਹੇਜ਼ ਕਿੰਨਾ ਕੁ।
ਹੂੰ ਹੂੰ
ਆਹ ਗੋਲੀ ਆ ਮੇਰੀ ਉਹ ਨੀਂਦ ਵਾਲੀ, ਦੋ ਦਿਨ ਤੱਕ ਉਹਨੂੰ ਖਾਣੀ ਪੈਂਦੀ ਹੈ।
ਹਾਂ
ਮੈਂ ਪਾਈ ਆ ਕੋਲ ਉਹ।
ਹਾਂ।
ਉਹ ਭਾਈ ਕਿ ਮੈਨੂੰ ਪਤਾ ਨਹੀਂ ਹੈ।
ਨਾ ਪੁੱਛ ਲਾ।
ਨਹੀਂ ਭਾਈ।
ਉਹਨੂੰ ਪਤਾ ਆ, ਤੇਰੇ ਨਾਲੋਂ ਜ਼ਿਆਦਾ ਦਿਮਾਗ ਆ ਮੰਮੀ ਉਹਦਾ।
ਪਾਗਲ ਬਣਾਉਂਦੇ। ਮੰਮੀ ਉੱਦੇ ਉਹਨੂੰ ਪਾਗਲ ਡੈਡੀ ਨੂੰ ਬਣਾਉਂਦੀ ਰਹਿੰਦੀ ਆ।
ਮੈਂ ਇੰਗਲਿਸ਼ ਸਕੂਲ ਕਾ ਦੇਖ ਲੈਂਦਾ।
ਇੰਗਲਿਸ਼ ਸਕੂਲ ਦੀ ਨਿਗਾਹ ਇੱਕ ਦਿਨ ਸੌ ਕੇ ਦੇਖ ਤੇ ਲਾਗੇ ਕੋਲ ਹੀ ਫਿਰ।
ਸਾਰਾ ਪੰਜਾਬ ਹੀ ਦੇਖਣਾ ਹੁਣ ਨਹੀਂ ਇੱਥੇ ਮੈਨੂੰ ਖਬਰਾਂ ਹੀ
ਪਿੰਡ ਚ ਪਿੰਡੋਂ ਉੱਦੇ ਮੈਨੂੰ ਆਂਦਾ ਸੀ ਮੈਨੂੰ ਲੈ ਜਾ, ਮੇਰਾ ਜੀ ਨਹੀਂ ਲੱਗਦਾ ਸੀ ਹਸਪਤਾਲ ਜਿੱਦੇ ਉੱਥੇ ਉਹਦੇ ਆਪਣੇ ਅਰੋੜੇ ਦੇ ਦਾਖਲ ਸੀ।
ਕਿੱਦਾਂ। ਮੈਨੂੰ ਤਾਂ ਪਤਾ ਹੀ ਨਹੀਂ ਮੈਨੂੰ ਕਿੱਦਾਂ ਲਿਆਇਆ, ਕਿੱਦਾਂ ਨਹੀਂ।
ਉਹਦੇ ਮੈਨੂੰ ਆਂਦਾ ਮੇਰਾ ਜੀ ਨਹੀਂ ਸੀ ਲੱਗਦਾ, ਚੱਲ ਵਧੀਆ ਕਹਿੰਦਾ ਮੈਂ ਜਾ ਆਊਂਗਾ ਉੱਥੇ। ਇੱਥੇ ਆ ਕੇ ਵੀ ਇਹਨੂੰ ਐ ਹੋਣ ਲੱਗ ਜਾਂਦਾ ਮੈਂ ਛੇਤੀ ਉੱਥੇ ਜਾਵਾਂ ਡੈਡੀ ਨੂੰ।
ਨਹੀਂ, ਉਹ ਤਾਂ ਫਿਰ ਬਿਮਾਰ ਸੀ ਨਾ, ਪਤਾ ਨਹੀਂ ਹੈਗਾ ਸੀਗਾ।
ਹਾਏ,
ਕਿੱਦਾਂ ਨਹੀਂ ਮੈਂ ਤਾਂ
ਪਿੰਡ ਕਿਹਦਾ ਜੀ ਨਹੀਂ ਲੱਗਦਾ? ਆਪਦੇ ਪਿੰਡ ਜੀ ਲੱਗਦਾ ਹੀ ਹੁੰਦਾ ਨਾ।
ਉੱਥੇ ਕੈ ਕੈਮਰਾ ਹੀ ਹੈ ਨਹੀਂ ਆ, ਤੇਰੀ ਹਾਲਤ ਸੀਗੀ ਉਦੋਂ ਤੂੰ ਦੇਖਣ ਵਾਲੀ ਸੀ।
ਮੈਂ ਮੈਂ ਸਾਡਾ ਅਸੀਂ ਕਿੱਦਾਂ ਹੋ ਜਾਈਦਾ ਜਦੋਂ ਅਸੀਂ ਮੰਡੀ ਹੁੰਨੇ ਆ, ਕਿੰਨੇ ਦਿਨਾਂ ਦੀ ਪਲੈਨਿੰਗ ਕਰਕੇ ਜਾਂਦੇ ਆ। ਹੁਣ ਮੰਮੀ ਵਿਚਾਰੀ ਦੇ ਸਰਵਾਈਕਲ ਦੀ ਬਹੁਤ ਜ਼ਿਆਦਾ ਦਰਦ ਹੁੰਦੀ ਪਈ ਆ, ਨਜਾਇਜ਼ ਹੀ ਬਸ ਹੋਈ ਪਈ ਆ।
ਆਹ ਪਾਸਾ ਮੇਰਾ ਇਦਾਂ ਹੈ ਨਾ, ਇੱਥੋਂ ਜਿੱਦਾਂ।
ਉਹ ਚੱਕਦੀ ਥਲਦੀ ਕਰਕੇ ਨਾ ਡੈਡੀ ਨੂੰ
ਆਪਣਾ ਮਰੀ ਰੋਟੀ ਖਾ ਕੇ।
ਹੱਸੀ ਹੁੰਦਾ ਦੇਖੀ ਡੈਡੀ
ਤੇ ਰੋਟੀ ਹੁਣ ਤੇਰੇ ਨਾਲ ਮੈਂ ਛੱਡ ਦਵਾਂ, ਮੈਂ ਕਿਹੜਾ ਦੂਆ ਆ।
ਦੁਆ
ਦੂਈ ਕੇ ਆ ਵੀ ਅੱਖਾਂ ਤੇ ਪੱਟੀ ਬੰਨ੍ਹ ਲਏ, ਉਦੋਂ ਘਰ ਵਾਲਾ ਨਾ ਸੀ।
ਨੌ ਦਾ ਕੀ ਸੀਗਾ?
ਹੈਂ?
ਉਹ ਨੌ ਦੱਸ ਕੀ ਸੀਗਾ?
ਉਹ ਨਾ ਸੀ ਦ੍ਰਿ- ਉਹ
ਨਾ ਦ੍ਰਿਸ਼ਟੀ ਉੱਦੇ ਹੀ ਆਪਣੇ ਕੋਲ ਹੀ।
ਕੀ ਸੀ,
ਮੈਨੂੰ ਕੀ ਪਤਾ,
ਗੋਲੀ ਫਸ ਗਈ।
ਮਾਸੀ ਦਾ ਫੋਨ ਆਇਆ।
ਮੈਨੂੰ ਤਾਂ ਇੱਧਰ ਹੀ ਸੀ।
ਮੈਂ ਕਿਹਾ ਮੈਂ ਕੱਲ ਵਲੌਗ 'ਚ ਨਹੀਂ ਗਿਆ ਸੀਗਾ, ਮੈਂ ਕਿਹਾ ਵੀ ਮਨਦੀਪ ਕੇ ਪੁੱਛਣਾ ਫੋਨ ਲਾ ਕੇ
ਹੂੰ।
ਹਾਂ
ਵੀ ਪਾਣੀ ਤਾਂ ਨਹੀਂ ਆਇਆ ਤੁਹਾਡੇ ਵੀ ਬਰਨਾਲੇ 'ਚ ਪਾਣੀ। ਮਾਸੜ ਕਹਿੰਦਾ ਸੀ ਵਲੌਗ ਸੁਣ ਰਹੇ ਸੀਗੇ, ਕਹਿੰਦਾ ਮੈਂ ਕਿਹਾ ਪਹਿਲਾਂ ਫੋਨ ਕਰਕੇ ਮੈਂ ਦੱਸਾਂ ਵੀ ਪਾਣੀ ਹੈ ਨਹੀਂਗਾ ਇੱਧਰ ਸੱਚਾਂ 'ਚ।
ਹਾਂ ਮਾਸਟਰ ਕਹਿੰਦਾ ਮੈਂ ਆਪ ਹੀ ਦੱਸ ਦਿਆਂ ਵੀ ਐ ਨਹੀਂ ਪਾਣੀ। ਨਹੀਂ ਇੱਧਰ ਆਪਣੇ ਇੱਧਰ ਨਹੀਂ ਹੈਗਾ ਇੰਨਾ, ਉਹ
ਉਹ ਲੋਕੀ ਵੀਡੀਓ ਪਾਣੀ ਕਿਤੇ ਹੋਰ ਆਇਆ, ਵੀਡੀਓ ਬਰਨਾਲੇ ਦੀਆਂ ਪਾਈ ਸੀ।
ਐ
ਬਰਨਾਲੇ 'ਚ ਵੀ ਹੈਗਾ ਆ, ਪਰ
ਉਹ
ਨਹੀਂ ਹੈਗਾ ਪਾਣੀ।
ਹੈਗਾ ਬਰਨਾਲੇ 'ਚ ਪਾਣੀ।
ਦੇ ਦਿੰਨੇ ਆ ਜਿਗਰਾ ਵੀ ਕਰ ਦੇ। ਕਿੰਨੀ ਚਲਾਕ ਹੈ, ਕਹਿੰਦੀ ਬੜੀ ਨੇ ਡੋਲਿਆ ਪਾਊਡਰ।
ਚੱਲ
ਹਾਂ ਕਹਿੰਦੀ ਬੜੀ ਨੇ।
ਐਡੀ ਖਰਾਬ ਹੈ ਕੁੜੀ ਹੈ ਨਾ, ਹਾਂ ਤਾਂ ਮੂੰਹ ਸਬੂਤ ਖੜਾ ਸੀ।
ਮੈਂ ਕਿਹਾ ਮੈਂ ਕਿਹਾ ਕਿਹਨੇ ਡੋਲਿਆ? ਕਹਿੰਦੀ ਮੰਮੀ ਬੜੀ ਨੇ।
ਅੱਛਾ,
ਆ ਪਾਊਡਰ ਕਿਹਨੇ ਡੋਲਿਆ ਤਕਦੀਰ? ਬੜੀ ਨੇ ਡੋਲਿਆ, ਅੰਦਰ ਖਲਾਰਾ ਬੜੀ ਨੇ ਪਾਇਆ। ਮੈਂ ਆਪ ਦਾ ਸਾਰਾ ਦਿਨ ਏਦਾਂ
ਚੱਲ।
ਹਾਲ ਤੱਕ ਕੋਈ ਨਿਆਣਾ ਹੈ ਨਹੀਂਗਾ, ਮੈਂ ਲੜਾ ਲੜਾ ਮਾਰੇ ਇਹ।
ਹੀ। ਲੈ ਇਹਨੇ ਦੂਜੇ ਜਵਾਕ ਨੂੰ ਏਦਾਂ ਹੀ ਕਟਾ ਲਿਆ ਕਰਨਾ, ਸ਼ੈਤਾਨ ਬਹੁਤ ਆ ਇਹ।
ਉੱਠਦਾ ਜਰਾ,
ਉਹ
ਲੜੀ।
ਤੇ ਤੂੰ ਇੱਕ ਨਹੀਂ ਵੱਜਣੀ, ਤੂੰ ਦਸ ਖਾ ਲੈਣੀਆਂ।
ਇਹ ਜਿਹੜਾ ਇਦਾਂ ਹੁੰਦਾ ਨਾ, ਕੋਈ ਫਾਇਦਾ ਰੱਖਦੀ ਹੁੰਦੀ ਹੈ, ਉਹ ਫਿਕਰਾ ਨਹੀਂ ਆਉਂਦਾ।
ਹੈਂ ਹੋਰ
ਹਾਏ ਹਾਏ, ਕਿੰਨੇ ਟਾਈਮ ਬਾਅਦ ਏਦਾਂ ਖੁੱਲ ਖਲਾ ਕੇ ਹੱਸਿਆ।
ਧੂੜੀ ਤੂੰ ਮੇਰੀ ਤੋੜੀ ਪਈ ਆ, ਗੱਲਾਂ ਮਾਰਦਾ
ਡੈਡੀ ਕਹਿੰਦਾ ਡੈਡੀ ਕਹਿੰਦਾ ਕੁੱਟ ਨਾ ਖਾ ਲਈ। ਮੰਮੀ ਕਹਿੰਦੀ ਮਾਰ ਕੇ ਦੇ। ਮੰਮੀ ਕਹਿੰਦੀ ਤੂੰ ਜਦੋਂ ਨੂੰ ਹੱਥ ਚੱਕਣਾ ਮੈਂ ਸੱਤ ਅੱਠ ਜੜ ਦੇਣੀਆਂ ਉਦੋਂ ਨੂੰ। ਡੈਡੀ ਜ਼ੋਰ ਹੈਗਾ ਡੋਲਿਆਂ 'ਚ।
ਹਾਂ ਹਾਂ, ਨਿਕਲ ਗਿਆ।
ਲੈ ਫੜ।
ਗੋਲੀਆਂ ਉਦਾਂ ਡੈਡੀ ਤੇ ਨਫ਼ਰਤ ਆ ਗੋਲੀਆਂ ਤੋਂ, ਹੁਣ ਕਾਹਤੇ ਲਈ?
ਰਾਤੀ ਘਮੇਟਾ ਆਵੇ, ਉਹ ਤੇ ਇੱਧਰ ਨੂੰ ਘੁੰਮਾ ਜਾਵਾਂ, ਉੱਧਰ ਨੂੰ ਲਿਜਾ ਕੇ।
ਉੜਤੀ ਹੀ ਫਿਰੂੰ।
ਉਹ ਇੰਨਾ ਘਮੇਟਾ ਆਇਆ ਰਾਤੀ।
ਮੈਨੂੰ ਨਹੀਂ ਆਉਂਦਾ।
ਹੈ ਉਹੀ ਆ ਜਿਹਦੇ ਨਾਲ।
ਕੱਢ ਕੇ ਲੈ,
Thank you.
ਪਾਣੀ ਕਿੱਥੇ ਡੋਲੇ ਨੇ? ਲੈ ਤੇਰੇ ਪੇਚ ਕਸਾਂ।
ਆ
ਅੱਜ ਆ ਲੈ ਕੇ ਆਈ ਆ ਟੂਲਸ ਟੂਲਸ ਟੂਲਸ।
ਨਹੀਂ ਨਹੀਂ, ਜਦੋਂ ਸਟੂਡੀਓ ਹੋਊਗਾ ਫੇਰ ਕਰਿਓ।
ਕੁਆਲਿਟੀ ਵਧੀਆ ਯਾਰ, ਸੌ ਰੁਪਈਏ ਦੇ ਵਿੱਚ ਇਹਨਾਂ ਨੇ ਵਧੀਆ ਦਿੱਤੀ।
ਅੱਛਾ।
ਹੂੰ
ਹਾਂ
ਕੱਸ ਦੇ ਨਟ, ਕੱਸ ਦੇ, ਦੂਜੇ ਪਾਸੋਂ ਕਸੀਦਾ ਹੁੰਦਾ।
ਹਾਂ,
ਪੂਰਾ ਪਤਾ ਆ ਵੀ ਪਲਾਸ ਦੇ ਵਿੱਚ ਕਿਵੇਂ ਪੈਣਾ, ਕਿਹੜੀ ਚੀਜ਼ ਕਿਵੇਂ ਕਸੀ ਜਾਣੀ ਆ।
ਸਹੀ ਆ ਫਿਰ, ਵਧੀਆ ਆ। ਹੂੰ, ਨਹੀਂ ਸਹੀ ਆ ਫਿਰ।
ਕਿਤੇ ਉੱਧਰ ਵੀ ਜਾਂਦਾ ਦਿਮਾਗ। ਲੋ ਵੀ ਗਾਇਸ, ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਟਾਈਮ ਆ ਚੁੱਕਿਆ, ਕਿਉਂਕਿ ਰਾਤ ਦੇ ਵੱਜ ਚੁੱਕੇ ਨੇ ਸਵਾ ਕੁ ਨੌ। ਤੇ ਮੈਂ ਹੁਣ ਅਸਲ ਦੇ ਵਿੱਚ ਦਸ ਹੱਦ ਮੈਕਸੀਮਮ ਦਸ, ਸਵਾ ਦਸ ਵਜੇ ਸੌਂ ਜਾਂਦਾ ਹੁੰਦਾ, ਕਿਉਂਕਿ ਮੈਂ ਉੱਠਣਾ ਹੁੰਦਾ ਸਵੇਰੇ ਔਰ ਅੱਠ ਘੰਟੇ ਨੀਂਦ ਲੈਣੀ ਜ਼ਰੂਰੀ ਆ। ਅਤੇ ਫਿਰ ਹੁਣ ਲੇਟ ਨਾਈਟ ਤੱਕ ਮੋਬਾਇਲ ਨਹੀਂ ਚਲਾਈਦਾ। ਅੱਗੇ ਬਾਰਾਂ ਬਾਰਾਂ ਵਜੇ ਤੱਕ ਮੋਬਾਇਲ ਚਲਾਈ ਜਾਈਦਾ ਸੀ, ਸਵੇਰੇ ਫਿਰ ਉੱਠੀਦਾ ਸੀ, ਉਹਨਾਂ ਹੀ ਨੀਂਦ ਜਿਹੀ ਆਉਣੀ, ਸੁਸਤੀ ਜਿਹੀ ਰਹਿਣੀ। ਹੁਣ ਸੁਸਤੀ ਐਕਟਿਵ ਆ ਕੰਮ। ਅਤੇ ਬਾਕੀ ਅੱਜ ਬਾਈ ਦਾ ਹੀ ਫੋਨ ਆਇਆ ਸੀ ਤੇਜਿੰਦਰ ਦਾ, ਅਤੇ ਕੁਛ ਕੰਮ ਕਰਨੇ ਆ ਜਾ ਕੇ, ਉਹ ਵੀ ਆਪਾਂ ਕਰਾਂਗੇ ਹੁਣ ਜਾ ਕੇ ਇੱਕ ਤਰੀਕ ਨੂੰ। ਇੱਕ ਦਿਨ ਤਾਂ ਹੀ ਰੱਖਿਆ ਸਾਨੂੰ, ਇੱਕ ਦਿਨ ਤਾਂ ਹੀ ਪਹਿਲਾਂ ਜਾਣਾ ਤਾਂ ਕਿ ਤਿਆਰੀਆਂ ਹੋ ਜਾਣ ਹੈ ਨਾ, ਵੀ ਜਿਹੜਾ ਉੱਥੇ ਕਰਾਉਣਾ ਮਾੜਾ ਮੋਟਾ ਕੰਮ ਘਰੇ ਹੈ ਨਾ, ਅਤੇ ਉਹ ਕਰਨਾ ਜਾ ਕੇ। ਅਤੇ ਬਾਕੀ ਉਹਨਾਂ ਦੀਆਂ ਤਾਂ ਤਿਆਰੀਆਂ ਹੈਗੀਆਂ ਹੀ ਆ, ਅਤੇ ਬਸ ਫਿਰ ਰੌਣਕਾਂ ਲੱਗ ਜਾਣਗੀਆਂ, ਤੋਰੇ ਫੇਰੇ ਵੀ ਹੋਣਗੇ ਅਤੇ ਬਾਕੀ ਰੌਣਕਾਂ ਵੀ ਲੱਗਣਗੀਆਂ ਹੈ ਨਾ, ਸਾਰੇ ਇਕੱਠੇ ਹੋਣਗੇ। ਇੱਦਾਂ ਹੀ ਆ ਬਈ ਬਾਹਰਲਿਆਂ ਦਾ, ਇੱਦਾਂ ਵੀ ਜਦੋਂ ਬਾਹਰਲੇ ਆਉਂਦੇ ਹੁਣ ਉਹ ਸਾਰਿਆਂ ਦੇ ਉਹਨਾਂ ਦੇ ਆਉਣ ਨਾਲ ਫਿਰ ਸਾਰੇ ਇਕੱਠੇ ਹੋਣਗੇ ਅਤੇ ਫਿਰ ਅਗਲੇ ਮਹੀਨੇ ਦੇ ਵਿੱਚ ਪੂਰੀਆਂ ਰੌਣਕਾਂ ਲੱਗਣਗੀਆਂ। ਅਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ ਹੈ ਨਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ ਨਾ। ਬਾਏ ਬਾਏ ਜੀ, ਗੁੱਡ ਨਾਈਟ।